ਦਾ ਮੁਕਾਬਲਾ ਹੈ। ਉਧਰ ਦੀਸ਼ਾ ਮਹੌਲੀ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਖੇਡ ਮੈਦਾਨ ਦੇ ਵਿੱਚ ਵੱਧ ਚੁੱਕਿਆ ਹੈ। ਉਧਰ ਚਾਰ ਜਾਫੀ ਹੈ, ਸੋਢੀ ਰਤਨਗੜੀਆ ਤੇ ਦੂਸਰੇ ਪਾਸੇ ਅਰਸ਼ ਪੂਲਾ। ਆਓ ਸੋਢੀ, ਆਓ ਸਿੱਖ ਸਰਦਾਰ, ਉਹ ਕਬੱਡੀ ਦਾ ਫਾਟਕ ਮੇਰੇ ਵੀਰੋ, ਕਹਿੰਦੇ ਕੋਟ ਕਪੂਰੇ ਵਾਲਾ ਫਾਟਕ ਤੇ ਸੋਢੀ ਰਤਨਗੜੀਆ ਵੀ ਫਾਟਕ ਹੈ। ਉਹ ਤਾੜੀ, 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 ਤਾੜੀ ਵੱਡੀ ਸਾਰੀ। ਇਹ 50 ਯੂਰੋ ਸੋਢੀ ਵਾਸਤੇ ਹੈ ਭੁੱਲਰ ਭਰਾਵਾਂ ਦੇ ਵੱਲੋਂ। ਇਹ ਵੱਡਾ
ਬਾੜ ਬ੍ਰਦਰਜ਼, ਕਮਲ ਤੇ ਅਮਰਤ, ਸਾਡੇ ਭਰਾ ਕਹਿੰਦੇ ਵੀ ਸਪੇਨ ਵਾਲੇ ਜਿੰਨੇ ਜੱਫੇ ਲਾਉਣਗੇ, ਹਰ ਇੱਕ ਜੱਫਾ 50 ਯੂਰੋ ਦਾ ਹੋਏ।
ਓ ਰਤਨਗੜੀਆ, ਓ ਰਤਨਗੜੀਆ ਭਾਜੀ ਬਰਾਬਰ ਕਰੀ ਆਉਂਦਾ।
ਸੋਢੀ, ਸੋਢੀ,
ਓ ਭੁੱਲਰ ਸਾਹਿਬ ਵੇਖੋ, ਓ ਰਤਨਗੜੀਆ ਫਾਟਕ ਲਾਈ ਆਉਂਦਾ। ਓ ਨੰਬਰ ਚੜ੍ਹਦੀ ਕਲਾ ਕਬੱਡੀ ਕਲੱਬ ਦੇ ਵਾਸਤੇ ਜੁੜ ਗਿਆ ਹੈ। ਓ ਸਪੇਨ ਦੀ ਟੀਮ ਦੇ ਲਈ 50 ਯੂਰੋ ਭੁੱਲਰ ਭਰਾਵਾਂ ਦੇ ਵੱਲੋਂ ਸੋਢੀ ਦੇ ਵਾਸਤੇ ਹੋਰ ਮਾਨ ਸਨਮਾਨ ਹੋਣਗੇ। ਬਹੁਤ ਵੱਡਾ ਮਾਨ ਸਨਮਾਨ ਅੱਜ ਦਿੱਤਾ ਜਾ ਰਿਹਾ ਹਰ ਜੱਫੇ ਦੇ ਉੱਪਰ 50।
ਦੀਆਂ ਯਾਦਾਂ ਮੇਰੇ ਵੀਰੋ ਕਬੱਡੀ ਦੇ ਨਾਲ ਜੁੜੀਆਂ ਹੋਈਆਂ, ਪਰ ਸੁਖਮਨ ਬਿਆਸ ਵਾਲਾ ਉਹ ਹੈ ਕਿਸੇ ਦੀਆਂ ਬਾਹਾਂ ਦੇ ਵਿੱਚ ਦਮ ਖਮ, ਜਿਹੜਾ ਇਹਨੂੰ ਡੱਕੇ, ਜਿਹੜਾ ਇਹਨੂੰ ਰੱਖੇ। ਇਹ ਸੋਢੀ ਰਤਨਗੜੀਆ ਕਿ ਚੁੱਕ ਚੰਦਰੀ ਕਰਾ ਗਈ ਕਾਰਾ, ਪਰ ਮਿੱਤਰਾਂ 'ਚ ਖੜਕ ਪਈ, ਅੱਜ ਸੁਣ ਕੇ ਜਾਈਂ ਸਰਦਾਰਾ। ਇਹ ਟੱਕਰ, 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 ਟੱਕਰ। ਓ ਮਾਈ ਗੌਡ, ਓ ਮਾਈ ਗੌਡ। ਸਿੰਘ, ਸਿੰਘ ਹਰਖ ਗਿਆ, ਸਿੰਘ ਹਰਖ ਗਿਆ, ਸਿੰਘ ਹੈਪਰ ਹੋ ਗਿਆ, ਸਿੰਘ ਹੈਪਰ ਹੋ ਗਿਆ। ਪੁਆਇੰਟ ਜਿਹੜਾ ਸੋਢੀ ਰਤਨਗੜੀਆ। ਕਿਊੜਕ ਵਾਲਾ ਕਬੱਡੀ ਪਾਉਂਦਾ ਮੇਰੇ ਵੀਰੋ। ਲਓ ਫੌਜੀ ਕਿਊੜਕ ਵਾਲਾ ਲੱਗ ਗਿਆ ਜੱਫਾ ਮੇਰਾ ਵੀਰ ਤੂੰ।
ਖੇਡ ਮੈਦਾਨ ਦੇ ਵਿੱਚ ਇਸ ਵੇਲੇ ਦੋਨਾਂ ਟੀਮਾਂ ਦੇ ਦਰਮਿਆਨ ਹੈ। ਇਧਰਲੇ ਪਾਸੇ ਮੈਂ ਵੇਖਦਾ ਵੀ ਕਬੱਡੀ ਪਾਉਣ ਦੇ ਲਈ ਨੌਜਵਾਨ ਉਹ ਪ੍ਰਦੀਪ, ਇਹ ਸੋਢੀ, ਇਹ ਕਹਿੰਦੇ ਰਤਨਗੜੀਆ ਸੋਢੀ ਤੇ ਭੁੱਲਰ ਭਰਾਵਾਂ ਦੇ ਵੱਲੋਂ 50 ਯੂਰੋ।